ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, ਟੀਵੀ ਸਕਰੀਨ ਤੇ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ ਤੇ ਸੀਐਮ ਭਗਵੰਤ ਮਾਨ ਦੀ। ਇਹਨਾਂ ਚਾਰਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਦੇ ਰਾਜ ਦੇ ਵਿੱਚ Punjab ਦਾ ਸਭ ਤੋਂ ਵੱਧ ਬੇੜਾ ਗਰਕ ਹੋਇਆ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਅਸੀਂ ਵੀ ਦੇਖਣਾ ਚਾਹੁੰਦੇ ਹਾਂ ਕਿ ਲੋਕ ਕੀ ਕਹਿੰਦੇ ਆ, ਕਿਉਂਕਿ ਵਿਰੋਧੀ ਪਾਰਟੀਆਂ ਤਾਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੀਆਂ ਨੇ, ਪਰ ਲੋਕਾਂ ਨੂੰ ਕੀ ਲੱਗਦਾ ਹੈ ਕਿ Punjab ਦਾ ਬੇੜਾ ਗਰਕ ਕਿਸ ਦੇ ਰਾਜ ਦੇ ਵਿੱਚ ਸਭ ਤੋਂ ਵੱਧ ਹੋਇਆ ਹੈ, ਉਹ ਲੋਕ ਹੀ ਦੱਸ ਸਕਦੇ ਹਨ। ਇਸ ਲਈ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ ਇੱਕ ਲਾਈਨ ਦੇ ਵਿੱਚ ਪੂਰੇ ਓਪੋਜੀਸ਼ਨ ਨੂੰ ਹੀ ਨਿਬੇੜ ਦਿੱਤਾ, ਜਿੱਥੇ ਨਵਜੋਤ ਕੌਰ ਸਿੱਧੂ ਪੰਜ ਸੌ ਕਰੋੜ ਦੀ ਗੱਲ ਕਰ ਗਏ, ਸੁਨੀਲ ਜਾਖੜ ਸਾਢੇ ਤਿੰਨ ਸੌ ਕਰੋੜ ਦੀ ਗੱਲ ਕਰ ਗਏ। ਜੋ ਗੱਲ ਅੱਜ ਸੀਐਮ ਭਗਵੰਤ ਮਾਨ ਨੇ ਕੀਤੀ ਹੈ ਉਹ ਸੁਣਨ ਵਾਲੀ ਹੈ, ਧਿਆਨ ਨਾਲ ਸੁਣਿਓ।
ਰਹੀ ਹੈ ਕਿ Punjab ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ, ਆਹ ਲੋਕ ਖੜੇ ਨੇ, ਜਿਹਨਾਂ ਨੂੰ ਪੁੱਛ ਲਓ ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ ਪੰਜ ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ ਦਸ ਹਜ਼ਾਰ ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ। ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ ਸੌ ਕਰੋੜ, ਦੋ ਸੌ ਕਰੋੜ ਹੋਗਾ। ਮੁੱਖ ਮੰਤਰੀ ਦਾ ਰੇਟ ਮੈਨੂੰ ਲੱਗਦਾ ਅੱਜ ਕੱਲ੍ਹ ਕੀ ਚੱਲ ਰਿਹਾ, ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ। ਤੇ
ਉਹ ਨਵਜੋਤ ਕੌਰ ਸਿੱਧੂ ਕਹਿੰਦੇ ਸੀ ਪੰਜ ਸੌ ਕਰੋੜ ਦੀ ਟੈਕਸੀ ਦੇਣੀ ਪੈਂਦੀ ਹੈ।
ਹਾਂ, ਉਹ ਬ- ਆਪਣਾ ਜਾਖੜ ਕਹਿੰਦਾ ਸੀ ਵੀ ਮ, ਸਾਡੇ ਵੇਲੇ ਸਾਢੇ ਤਿੰਨ ਸੌ ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
ਸਾਢੇ ਤਿੰਨ ਸੌ ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ Punjab ਨੂੰ ਵੇਚਣ ਤੇ ਲੱਗੇ ਹੋਏ ਆ ਸੱਚੀ, ਹਨਾ। ਉਹ, ਅ, ਮੁੱਖ ਮੰਤਰੀ ਦੇ ਪੰਜ ਸੌ ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ।
ਬਿਲਕੁਲ।
ਪਹਿਲਾਂ ਪਬਲਿਕ ਕੋਲ ਤਾਂ ਆਓ, ਕਦੇ ਕਦੇ ਲੋਕਾਂ ਕੋਲੇ ਆਏ ਹੋ? ਚਾਰ ਸਾਲ ਹੋ ਗਏ, ਉਹ ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਆ, ਭਗਵੰਤ ਮਾਨ ਦੇ ਗਲ ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਤੋਂ ਕਿਤੇ ਚੱਲਦੇ ਆ, ਸਟੇ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਰਹੀ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ।
ਬਿਲਕੁਲ।
ਮੈਂ ਨਹੀਂ ਕੁਝ ਕਹਿੰਦਾ, ਮੈਂ ਇਹ ਕਿਹੜਾ ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੇ, ਇਹਨਾਂ ਦੀਆਂ ਵੋਟਾਂ ਦਾ ਵੀ ਇੰਨੇ ਸੌ ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ ਸੌ ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ ਹੈ। ਇਹ ਤਾਂ ਮੈਂ ਰੇਟ ਲਿਸਟਾਂ ਲਾਤੀ।
ਅਗਲੀ ਵੱਡੀ ਖਬਰ, Punjab ਦੇ ਦੋ ਮੁੱਖ ਮੰਤਰੀ ਇਸ ਵੇਲੇ ਆਹਮੋ ਸਾਹਮਣੇ ਹੋ ਗਏ ਨੇ, ਇੱਕ ਸਾਬਕਾ ਮੁੱਖ ਮੰਤਰੀ ਅਤੇ ਇੱਕ ਮੌਜੂਦਾ ਮੁੱਖ ਮੰਤਰੀ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ Punjab ਸਰਕਾਰ ਤੇ ਵੱਡੇ ਦੋਸ਼, ਗੰਭੀਰ ਦੋਸ਼ ਲਾਏ ਗਏ ਨੇ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਦੇ ਵਿੱਚ ਸੌ ਸੌ ਵੋਟ ਪਰਚੀਆਂ ਸਰਕਾਰ ਦੇ ਵੱਲੋਂ ਵੱਧ ਛਪਵਾ ਲਈਆਂ ਗਈਆਂ ਨੇ ਅਤੇ ਉਹਨਾਂ ਤੇ ਝਾੜੂ ਦੀਆਂ ਮੋਹਰਾਂ ਲਾ ਦਿੱਤੀਆਂ ਗਈਆਂ ਨੇ, ਤਾਂ ਜੋ ਧਾਂਦਲੀ ਕਰਕੇ ਇਹ ਪਰਚੀਆਂ ਵੋਟਾਂ ਵਾਲੇ ਡੱਬਿਆਂ ਵਿੱਚ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾ ਸਕੇ। ਸਾਬਕਾ ਸੀਐਮ ਦੇ ਇਹਨਾਂ ਦੋਸ਼ਾਂ ਤੋਂ ਬਾਅਦ ਹੁਣ ਮੌਜੂਦਾ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੈਦਾਨ ਦੇ ਵਿੱਚ ਆ ਗਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਬਿਆਨ ਸੁਣਾਉਂਦੇ ਹਾਂ।
ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ। ਹਰ ਬੂਥ ਤੇ ਲਗਭਗ ਸੌ ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ, ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ, ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ। ਇਹ ਜਿਹੜਾ ਵੱਡਾ ਸ਼ੜਯੰਤਰ ਬੀਐਲਓ ਇੱਕ ਆਰ ਦੋ ਦੇ ਨਾਲ ਮਿਲ ਕੇ ਕਰ ਰਹੇ ਉਹ, ਇਹਦੇ ਖਮਿਆਜੇ ਉਹਨਾਂ ਨੂੰ ਬਾਅਦ ਚ ਭੁਗਤਣੇ ਪੈਣੇ ਆ। ਇਹ ਸ਼ੜਯੰਤਰ, ਇਹ ਸਕੈਂਡਲ ਬਾਅਦ ਚ ਉਜਾਗਰ ਹੋਣਾ। ਇਸ ਕਰਕੇ ਮੈਂ ਅਫਸਰਾਂ ਨੂੰ ਔਰ ਜਿਹੜੇ ਬੰਦੇ ਇਹਦੇ 'ਚ ਇਨਵੋਲਵ ਹੈ, ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਣਾ ਚਾਹੁੰਦਾ, ਇਸ ਤੇ ਬਾਜ ਆ ਜਾਣ।
ਚਰਨਜੀਤ ਸਿੰਘ ਚੰਨੀ ਦੇ ਵੱਲੋਂ ਲਾਏ ਗਏ ਇਹਨਾਂ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਖੁਦ ਮੁੱਖ ਮੰਤਰੀ ਭਗਵੰਤ ਮਾਨ ਮੈਦਾਨ ਦੇ ਵਿੱਚ ਕੁੱਦੇ। ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਖਾਸ ਇਸੇ ਮੁੱਦੇ ਤੇ ਹੀ ਕੀਤੀ ਗਈ। ਸਾਬਕਾ ਸੀਐਮ ਨੂੰ ਜਵਾਬ ਦੇਣ ਦੇ ਲਈ ਇਹਨਾਂ ਧਾਂਦਲੀਆਂ ਦੇ ਦੋਸ਼ਾਂ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਚਾਰ ਮੁਹਾਵਰੇ ਬੋਲੇ ਨੇ, ਉਹ ਵੀ ਸੁਣਾ ਦਿੰਦੇ ਹਾਂ।
ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ। ਇਹ ਕਾਂਗਰਸ ਵਾਲੇ ਕੀ ਕਰਦੇ ਆ? ਬਿਹਾਰ 'ਚ ਤਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ। ਜਦੋਂ ਬਿਹਾਰ ਹਾਰ ਜਾਂਦੇ ਆ ਨਾ, ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਵੀ ਐਂ ਕੀਤਾ ਇਹਨਾਂ ਨੇ, ਅਸੀਂ ਤਾਂ ਹਾਰ ਗਏ। ਤੇਜਸਵੀ ਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਹੈ। ਪਿਛਲੀ ਵਾਰ ਸੱਠ ਸੀਟਾਂ ਲਈਆਂ ਸੀ, ਸੋਲਾਂ ਸਤਾਰਾਂ ਆਈਆਂ ਸੀ, ਐਤਕੀ ਤਰੇਹਠ ਲਈਆਂ ਸੀ, ਛੇ ਆਈਆਂ ਨੇ। ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ। ਅੱਛਾ, ਦਿੱਲੀ 'ਚ ਨਹੀਂ ਕਹਿੰਦੇ ਇਹ, ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ, ਕਿਉਂਕਿ ਦਿੱਲੀ 'ਚ ਇਹਨਾਂ ਦਾ ਖਾਤਾ ਹੀ ਨਹੀਂ ਖੋਲ੍ਹਿਆ। ਮੇਰੇ ਤਾਂ ਸੁਰਤ ਤੋਂ ਪਹਿਲਾਂ, ਮੈਂ ਤਾਂ ਜਦੋਂ ਦਾ ਇਸ ਲਾਈਨ 'ਚ ਆਇਆ, ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ। Punjab 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਇਹ ਤਾਂ ਬੈਲਟ ਪੇਪਰ ਛਪਾ ਲਏ। ਕਿੱਥੇ ਬੈਲਟ ਪੇਪਰ ਛਪਾ ਲਏ ਜੀ? ਦੱਸੋ ਚੰਨੀ ਸਾਹਿਬ, ਕਿੱਥੇ ਬੈਲਟ ਪੇਪਰ ਛਪਾ ਲਏ ਅਸੀਂ? ਅਸਲ 'ਚ ਹਾਰ ਮੰਨੀ ਬੈਠੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦਾ ਦੋ ਕਰੋੜ ਦਾ ਰਿਸ਼ਵਤ ਵਾਲਾ ਮਾਮਲਾ ਪੁੱਛ ਲਿਆ ਗਿਆ। ਪੱਤਰਕਾਰ ਨੇ ਸਵਾਲ ਪੁੱਛਿਆ ਕਿ ਕੁਝ ਸਮਾਂ ਪਹਿਲਾਂ ਤੁਸੀਂ ਦੋਸ਼ ਲਾਏ ਸਨ ਕਿ ਇੱਕ ਖਿਡਾਰੀ ਤੋਂ ਦੋ ਕਰੋੜ ਦੀ ਰਿਸ਼ਵਤ ਚਰਨਜੀਤ ਸਿੰਘ ਚੰਨੀ ਨੇ ਮੰਗੀ ਹੈ ਅਤੇ ਜਾਂਚ ਕਰਵਾਉਣ ਲਈ ਤੁਸੀਂ ਹੁਕਮ ਦਿੱਤੇ ਸਨ, ਉਸ ਜਾਂਚ ਦਾ ਕੀ ਬਣਿਆ? ਤਾਂ ਜਵਾਬ ਕੀ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੱਸ ਦਾਂਗੇ ਜੀ, ਉਹਦਾ ਵੀ ਸਾਰਾ ਕੁਝ ਆਊਗਾ ਜੀ। ਜਿੰਨੀਆਂ ਵੀ ਜਾਂਚਾਂ ਚੱਲੀਆਂ ਨੇ, ਇਹ ਨਹੀਂ ਹੈਗਾ ਕੋਈ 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 ਅਨਅਟੈਂਡਡ ਜਾਂ ਇਹੋ ਜਿਹੀ ਰਹਿ ਜੂਗੀ ਜਿਹੜੀ ਸਿਰੇ ਨਾ ਲੱਗੀ ਹੋਵੇ। ਕਈਆਂ ਦੇ ਵਿੱਚ ਅੱਗੇ ਵਾਲੀ ਪਾਰਟੀ ਜਿਹੜੀ ਹੈ ਉਹ ਡਰ ਜਾਂਦੀ ਹੈ ਜਾਂ ਕੋਈ ਸਬੂਤ ਦੇਣ ਤੋਂ ਉਹ ਜਿਹੜਾ ਕਤਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਦਬਾਅ ਪਾ ਲਿਆ ਜਾਂਦਾ ਹੋਣਾ, ਵਟਐਵਰ। ਤੇ ਪਰ ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਕਿਹਾ ਸੀ, ਸਾਨੂੰ ਦੋ ਕਿਹਾ ਸੀ ਤੇ ਦੋ ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਜਦੋਂ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਮੇਰੇ ਨਾਲ ਪ੍ਰਾਪਰਟੀ ਬਦਲਾ ਲੇ, ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ।
ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ ਨੌ ਨੌ ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। ਨੌ ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਹੀ ਮਸੀਹੇ ਨੇ ਇਹ ਸਾਰੇ। ਹੁਣ ਦੇਖੋ ਕਾਂਗਰਸ ਦੀ ਹਾਲਤ ਦੇਖ ਲਓ। ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ ਪੰਜ ਸੌ ਕਰੋੜ ਵਾਲੀ ਚੀਜ਼ ਸਾਢੇ ਤਿੰਨ ਸੌ ਕਰੋੜ ਚ ਲਈ, ਮੇਰਾ ਡੇਢ ਸੌ ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ ਸਾਢੇ ਤਿੰਨ ਸੌ ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, ਪੰਜ ਸੌ ਤੇ ਜਾ ਵੜੀ, ਸਾਢੇ ਤਿੰਨ ਸੌ ਵਾਲੇ ਤੋਂ ਡੇਢ ਸੌ ਵੱਧ ਗਈ। ਦੁਖੀ ਨੇ ਵੜਿੰਗ, ਸਿਕੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ।
ਅਗਲੀ ਖਬਰ ਪ੍ਰਤਾਪ ਬਾਜਵਾ ਦੇ ਨਾਲ ਜੁੜੀ ਹੈ। ਪ੍ਰਤਾਪ ਬਾਜਵਾ ਅੱਜ ਆਮ ਆਦਮੀ ਪਾਰਟੀ ਤੇ ਰੱਜ ਕੇ ਵਰਿਆ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ ਜਿੱਥੇ ਆਮ ਆਦਮੀ ਪਾਰਟੀ ਤੇ ਰੱਜ ਕੇ ਵਰਿਆ। ਉਸ ਤੋਂ ਬਾਅਦ 'ਚ ਜਦੋਂ ਪੱਤਰਕਾਰਾਂ ਨੇ ਤਿੱਖੇ ਸਵਾਲ ਪੁੱਛਣੇ ਸ਼ੁਰੂ ਕੀਤੇ, ਫਿਰ ਤੁਹਾਨੂੰ ਪ੍ਰਤਾਪ ਬਾਜਵਾ ਦਾ ਹਾਲ ਦੂਜੀ ਵੀਡੀਓ ਵਿੱਚ ਦਿਖਾਵਾਂਗੇ।
ਗਈ ਹੈ।
ਚਾਰ ਸਾਲ ਤੇ ਚੁਆਨੀ ਨਹੀਂ ਦਿੱਤੀ ਕਿਸੇ ਨੂੰ, ਤੇ ਜਿਹੜੇ ਚਾਰ ਪੈਸੇ ਕਾਂਗਰਸ ਦੀ ਸਰਕਾਰ ਦੇ ਉਹ ਵੀ ਖਾ ਗਏ ਇਹਨਾਂ ਦੇ ਐਮਐਲਏ ਸਾਰੇ। ਇਹਨਾਂ ਕੋ ਕੀ ਆਸ ਰੱਖ ਸਕਦੇ ਹੋ? ਇਹ ਆਪ ਦੇ ਐਮਐਲਏ ਆ, ਕੋ ਇਹਨਾਂ ਦੇ ਪੱਲੇ ਹੀ ਕੁਝ ਨਹੀਂ, ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋ ਪੈਸੇ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ ਕੀ। ਵੇਖੋ, ਜਿਹੜੀਆਂ ਪੰਚਾਇਤਾਂ ਬਣੀ ਨੂੰ ਵੀ ਸਾਲ ਸਾਲ ਹੋ ਗਿਆ, ਜੇ ਸਰਕਾਰ ਨੂੰ ਬਣੀ ਨੂੰ ਚਾਰ ਸਾਲ ਹੋ ਗਏ, ਜੇ ਚਾਰਾਂ ਸਾਲਾਂ ਚੁਆਨੀ ਨਹੀਂ ਦੇ ਸਕੇ, ਹੁਣ ਕੀ ਦੇਣਗੇ ਜੀ? ਹੁਣ ਤੇ ਅਗਲੀ ਸਰਕਾਰ ਕਾਂਗਰਸ ਹੀ ਰਹੇਗੀ।
ਇਸ ਬਿਆਨ ਤੇ ਬਾਜਵਾ ਸਾਹਿਬ ਚੋਣ ਜਾਬਤੇ ਦੀ ਉਲੰਘਣਾ ਨੂੰ ਲੈ ਕੇ ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਹੈ।
ਲੱਗਦਾ ਵੀ ਉਲੰਘਣਾ ਲੱਗਦਾ।
ਮੈਂ ਕਹਿੰਦਾ ਸੌ ਪਰਸੈਂਟ ਉਲੰਘਣਾ ਹੈ। ਇਹ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਨਾ ਇਹਦੇ ਦੰਦ ਨੇ, ਟੁੱਥਲੈਸ ਹੈ ਇਹ। ਕਰਨਾ ਇਹਨਾਂ ਨੇ ਹੈ ਕੁਝ ਨਹੀਂ, ਪਰਸੋਂ ਵੋਟਾਂ ਪੈ ਜਾਣੀਆਂ। ਤੋ ਜੇ ਤੇ ਕੋਈ ਐਕਸ਼ਨ ਲੈਣ ਵਾਲੇ ਹੁਣ ਤਾਂ ਹੀ ਆ ਪੁਲਿਸ ਨੇ ਜੋ ਗੁੰਡਾਗਰਦੀ ਪੰਜਾਬ 'ਚ ਕੀਤੀ ਹੈ, ਜੇ ਉਹਦੇ ਖਿਲਾਫ ਇਲੈਕਸ਼ਨ ਕਮਿਸ਼ਨ ਕੋਈ ਨਹੀਂ ਪੰਜਾਬ ਦਾ ਕਰ ਸਕੇ, ਇੱਥੇ ਵੀ ਇਹ ਦਿਆਲਪੁਰ ਨੂੰ ਕਿਸੇ ਨੇ ਕੀ ਕਹਿਣਾ।
ਜਿਹੜੀ ਵੀਡੀਓ ਤੁਹਾਨੂੰ ਹੁਣੇ ਅਸੀਂ ਦਿਖਾਈ ਹੈ, ਉਸ ਦੇ ਵਿੱਚ ਤੁਸੀਂ ਪ੍ਰਤਾਪ ਬਾਜਵਾ ਦਾ ਜੋਸ਼ ਦੇਖਿਆ, ਕਿਵੇਂ ਆਮ ਆਦਮੀ ਪਾਰਟੀ ਤੇ ਰੱਜ ਕੇ ਵਰਿਆ। ਹੁਣ ਪੱਤਰਕਾਰਾਂ ਨੇ ਦੋ ਸਵਾਲ ਪੁੱਛਿਆ ਤੇ ਪ੍ਰਤਾਪ ਬਾਜਵੇ ਦਾ ਰੰਗ ਉੜਦਾ ਦੇਖੋ।
ਕਾਂਗਰਸ ਹਾਈਕਮਾਨ ਨੇ ਨਵਜੋਤ ਕੌਰ ਸਿੱਧੂ ਨੂੰ ਰਿਪੋਰਟ ਤਲਬ ਕੀਤੀ ਆ ਤੇ ਇੰਚਾਰਜ ਡਿਊਟੀ ਲਗਾਈ ਗਈ, ਪੰਜਾਬ ਇੰਚਾਰਜ ਡਿਊਟੀ ਲਗਾਈ ਗਈ, ਕੀ ਕਹਿਣਾ?
ਉਹ ਤੇ ਇੰਚਾਰਜ ਨੂੰ ਪਤਾ ਹੋਏ। ਹਾਂਜੀ, ਹੋਰ ਦੱਸੋ।
ਇੱਕ ਸਰ, ਜਿਹੜਾ ਆਪਣਾ ਹਰਜਿੰਦਰ ਸਿੰਘ ਠੇਕੇਦਾਰ ਨੇ, ਜੋ ਕਿ ਪੂਰਬ ਕਾਂਗਰਸੀ ਵਿਧਾਇਕ ਰਹੇ ਨੇ, ਉਹਨੇ ਕਿਹਾ ਕਿ ਚਾਰ ਕਰੋੜ ਮੇਰੇ ਕੋਲ ਵੀ ਮੰਗ ਕੀਤੀ ਗਈ ਸੀ।
ਚਲੋ ਕੋਈ ਉਹਨੂੰ ਕਹੋ ਪੰਜਾਬ ਵਿਜੀਲੈਂਸ ਕੋ ਬਿਆਨ ਦੋ ਜਾ।
ਤਾਂ ਵੇਖਿਆ ਤੁਸੀਂ, ਜਦੋਂ ਪੱਤਰਕਾਰਾਂ ਦੇ ਵੱਲੋਂ ਚਾਰ ਕਰੋੜ ਦਾ ਸਵਾਲ ਪੁੱਛਿਆ ਗਿਆ ਕਿ ਚਾਰ ਕਰੋੜ ਮੇਰੇ ਕੋਲੋਂ ਵੀ ਲਿੱਤੇ ਗਏ ਆ, ਵਿਧਾਇਕ ਦਾ ਜ਼ਿਕਰ ਕਰਦੇ ਹੋਏ, ਤਾਂ ਪ੍ਰਤਾਪ ਬਾਜਵੇ ਦਾ ਰੰਗ ਕਿਵੇਂ ਉੱਡ ਗਿਆ। ਦੋ ਤਿੰਨ ਸੈਕਿੰਡ ਪੋਜ਼ ਲਿੱਤਾ, ਫਿਰ ਕਹਿੰਦੇ ਹੈ ਕਿ ਚਲੋ ਉਹਨੂੰ ਕਹੋ ਕਿ ਵਿਜੀਲੈਂਸ ਕੋਲੋਂ ਕੰਪਲੇਂਟ ਕਰੇ। ਬਾਜਵਾ ਸਾਹਿਬ, ਜੇ ਸਾਬਕਾ ਵਿਧਾਇਕ ਨੇ ਵਿਜੀਲੈਂਸ ਕੋਲੋਂ ਕੰਪਲੇਂਟ ਕਰਤੀ ਤੇ ਮਾਨ ਸਰਕਾਰ ਨੇ ਪਰਚਾ ਦਰਜ ਕਰਤਾ, ਫਿਰ ਤੁਸੀਂ ਕਹਿਣਾ ਹੈ ਕਿ ਸੀਐਮ ਭਗਵੰਤ ਮਾਨ ਧੱਕਾ ਕਰਦਾ ਹੈ। ਖੈਰ ਸਾਨੂੰ ਕੀ ਹੈ, ਅਸੀਂ ਤਾਂ ਸਿਰਫ ਹਾਲ ਦਿਖਾਉਣਾ ਸੀ ਕਿ ਜਦੋਂ ਆਮ ਆਦਮੀ ਪਾਰਟੀ ਤੇ ਗੱਲਾਂ ਕਰਨੀਆਂ ਉਦੋਂ ਬਾਜਵਾ ਸਾਹਿਬ ਦਾ ਜੋਸ਼ ਕਿਵੇਂ ਹੁੰਦਾ ਹੈ ਤੇ ਜਦੋਂ ਆਪਦੀ ਪਾਰਟੀ ਦੇ ਵਿੱਚੋਂ ਇਲਜ਼ਾਮ ਲੱਗਦੇ ਆ ਤਾਂ ਬਾਜਵਾ ਸਾਹਿਬ ਦਾ ਜੋਸ਼ ਕਿਹੋ ਜਿਹਾ ਹੋ ਜਾਂਦਾ ਹੈ। ਅਗਲੀ ਖਬਰ ਭਾਨਾ ਸਿੱਧੂ ਦੇ ਨਾਲ ਜੁੜੀ ਹੈ। ਮਾਤਾ ਚਰਨ ਕੌਰ ਦਾ ਪੁਤਲਾ ਫੂਕੇ ਜਾਣ ਤੇ ਭਾਨਾ ਸਿੱਧੂ ਭੜਕ ਗਿਆ ਤੇ ਵੱਡੀਆਂ ਵੱਡੀਆਂ ਗੱਲਾਂ ਕਹੀਆਂ। ਵੀਡੀਓ ਐਂਡ ਤੱਕ ਦੇਖਿਓ ਤੇ ਦੱਸਿਓ ਭਾਨਾ ਸਿੱਧੂ ਸਹੀ ਹੈ ਜਾਂ ਗਲਤ ਹੈ।
ਮੈਂ ਸਾਰੇ Punjab ਦੇ ਲੋਕਾਂ ਨੂੰ, Punjab ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਬਹੁਤ ਕੁਛ ਹੁਣ Punjab ਦੇ ਵਿੱਚ ਕਰ ਲਿਆ, ਇਹਨਾਂ ਤੋਂ ਹੁਣ ਬਚ ਕੇ ਰਹਿਣ ਦੀ ਜ਼ਰੂਰਤ ਆ। ਇਹ ਜਿਹੜੇ ਸਾਰੇ ਜਾਲੀ ਪਾਸਟਰ ਜਿੰਨੇ ਬਣੇ ਹੋਏ ਨੇਗੇ, ਜਾਲੀ ਪਾਸਟਰ ਲੋਕਾਂ ਨੂੰ ਠੱਗਣ ਲਈ ਬਣੇ ਹੋਏ ਨੇ ਜਾਲੀ ਪਾਸਟਰ। ਇਹ ਪਹਿਲਾਂ ਡੇਰੇ ਸਰਸੇ ਵਾਲਾ ਐ ਪਖੰਡ ਕਰਦਾ ਹੁੰਦਾ, ਹੁਣ ਇਹ ਬਰਾਬਰ ਦੇ ਸ਼ਰੀਕ ਜਮਾ ਐਨ ਜਮਾ ਐਨ ਬਰਾਬਰ ਦੇ ਸ਼ਰੀਕ ਖੜੇ ਹੋ ਗਏ। ਇਸ ਕਰਕੇ ਮੁਤਾਬਕ ਸਾਰਾ ਕੁਝ ਚੱਲੇ ਹੋਏ ਨੇਗੇ। ਕਿਉਂ ਇਹਨਾਂ ਨੇ ਮਾਤਾ ਦਾ ਪੁਤਲਾ ਫੂਕਣਾ, ਕਿਉਂ ਇਹਨਾਂ ਨੇ ਸਾਰਾ ਕੁਝ ਕਰਨਾ? ਜੋ ਤੁਸੀਂ ਪਖੰਡ ਤੁਸੀਂ ਕਰ ਰਹੇ ਹੋ, ਤੁਹਾਨੂੰ ਥੋੜੀ ਮੋਟੀ ਤਾਂ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਜਿਹੜੀ ਮੈਂ ਕਹਿਣਾ, ਜਿਹੜੀ ਮੈਂ ਕ੍ਰਿਸਚੀਅਨ ਫੈਮਿਲੀ ਦੀ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਮੈਂ ਕਿੰਨੀਆਂ ਫੈਮਲੀਆਂ ਤੁਹਾਡੇ ਸਾਹਮਣੇ ਲਿਆਏ ਖੜਾਉਂਗਾ, ਤੁਸੀਂ ਉਹਨਾਂ ਦੇ ਪੈਸੇ ਦਵਾਉਣ ਲਈ ਤਾਂ ਲੜੇ ਨਹੀਂ। ਤੁਸੀਂ ਜਿਹੜੇ ਉਹਨਾਂ ਦੇ ਪੈਸੇ ਦਵਾਉਣੇ, ਤੁਸੀਂ ਉਹਨਾਂ ਲਈ ਤਾਂ ਲੜਾਈ ਲੜ ਨਹੀਂ ਰਹੇ। ਮੈਂ ਤਾਂ ਉਹਨਾਂ ਦੀ, ਤੁਹਾਡੇ ਕ੍ਰਿਸਚੀਅਨ ਪਰਿਵਾਰਾਂ ਦੀ ਲੜਾਈ ਲੜ ਰਿਹਾ। ਮੈਂ ਤਾਂ ਕਿਸੇ ਨਾ ਧਰਮ ਨੂੰ ਮੰਨਣ ਵਾਲਾ, ਮੈਂ ਕਿਸੇ ਜਾਤ ਪਾਤ ਨੂੰ ਮੰਨਣ ਵਾਲਾ। ਪਰਮਾਤਮਾ ਇੱਕ ਹੈ, ਗੁਰੂ ਗ੍ਰੰਥ ਸਾਹਿਬ ਮੇਰਾ ਗੁਰੂ ਆ, ਮੈਂ ਉਹਨੂੰ ਗੁਰੂ ਮੰਨਦਾ। ਪਰ ਤੁਸੀਂ ਘੱਟੋ ਘੱਟ ਇੰਨੀ ਤਾਂ ਸ਼ਰਮ ਕਰ ਲਓ ਯਾਰ ਵੀ ਤੁਸੀਂ ਆਪਣੇ ਇਹਨਾਂ ਦੀਆਂ ਆਪਣੇ ਵਿਚਾਰੇ ਉਹ ਗਰੀਬ ਨੇਗੇ, ਠੀਕ ਆ, ਆਪਣਾ ਉਹਨਾਂ ਦਾ ਇੱਟਾਂ ਦਾ ਕੰਮ ਆ, ਠੀਕ ਆ, ਉਹ ਕਿੰਨੇ ਗਰੀਬ ਲੋਕ ਨੇਗੇ ਜਿਨ੍ਹਾਂ ਦਾ ਤੁਹਾਡੇ ਬੰਦੇ ਪੈਸੇ ਦੱਬ ਕੇ ਬੈਠ ਗਏ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮੇਰੇ ਪੁਤਲੇ ਫੂਕਣ ਨਾਲ ਮੈਨੂੰ ਕੀ ਹੋ ਗਿਆ? ਮੇਰੇ ਪੁਤਲੇ ਫੂਕਣ ਨਾਲ ਤੁਸੀਂ ਮਾਤਾ ਦੇ ਪੁਤਲੇ ਦਾ ਨਾਂ ਫੂਕੋ ਯਾਰ, ਤੁਸੀਂ ਸਾਡੇ ਮਾਵਾਂ ਦੇ ਪੁਤਲੇ ਦਾ ਨਾਂ ਫੂਕੋ ਯਾਰ। ਨਾਲੇ ਮੈਂ ਤਾਂ ਤੁਹਾਡੇ ਉਹਦਾ ਅੰਕੁਰ ਜਿਹਦਾ ਪੁਤਲਾ ਫੂਕਿਆ ਵੀ ਨਹੀਂ, ਤੁਸੀਂ ਮੇਰੇ ਫੂਕਣ ਨਾਲ ਕੀ ਕਰ ਲਿਆ? ਲੈ ਤੁਸੀਂ ਜੇ ਤੁਹਾਡੇ 'ਚ ਹਿੰਮਤ ਆ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਹਾਡੇ 'ਚ ਹਿੰਮਤ ਆ ਤੁਸੀਂ ਮੇਰੇ ਸਾਹਮਣੇ ਫੂਕ ਕੇ ਦਿਖਾਓ ਪੁਤਲਾ। ਤੁਸੀਂ ਮੇਰੇ ਸਾਹਮਣੇ ਖੜੀ ਜਾਏ, ਤੁਹਾਡੇ ਲੱਤਾਂ 'ਚ ਭਾਰ ਇੰਨਾ ਹੈ ਨਹੀਂਗਾ ਜਿੰਨੇ ਤੁਸੀਂ ਸਾਰੇ ਪਖੰਡ ਕਰਦੇ ਹੋ। ਮੈਂ ਤੁਹਾਨੂੰ ਸਾਰੇ ਅਸਲ ਦੇ ਵਿੱਚ ਆਪਣਾ ਭਾਈਚਾਰਾ ਮੰਨਦਾ, ਕਿਸੇ 'ਚ ਐਡੀ ਹਿੰਮਤ ਨਹੀਂ ਹੈਗੀ ਕਿ ਮੇਰੇ ਮੂਹਰੇ ਆ ਕੇ ਕੋਈ ਓਏ ਵੀ ਕਹਿ ਜੇ। ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਕਿਉਂ ਐਵੇਂ ਯਾਰ ਪਖੰਡ ਕਰੀ ਜਾਂਦਾ? ਤੁਹਾਡੇ ਕਿ ਲੱਤਾਂ 'ਚ ਭਾਰ ਚੱਲਦੀਆਂ ਨੇ ਵੀ ਤੁਸੀਂ ਕਿੱਦਾਂ ਐ ਬਰਾਬਰ ਦਾ ਮੁਕਾਬਲਾ ਕਰ ਲਓ ਯਾਰ। ਇਹ ਗੱਲਾਂ ਸੱਜਣੋਂ ਚੰਗੀਆਂ ਨਹੀਂ ਹੈਗੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਨਾ ਤੁਹਾਡੇ 'ਚ ਇੰਨੀ ਕਿਸੇ ਹਿੰਮਤ ਹੈਗੀ ਆ ਵੀ ਭਾਨੇ ਸਿੱਧੂ ਨੂੰ ਤੁਸੀਂ ਮੂਹਰੇ ਟੱਕਰ ਲਓ। ਅਸੀਂ ਕਿਤੇ ਉਹੀ ਤੁਰੇ ਫਿਰਦੇ ਆ ਯਾਰ, ਸਾਡੇ ਸਰਕਾਰਾਂ ਨਾਲ ਮੱਥੇ ਨੇ, ਸਾਡਾ ਸਿਸਟਮ ਨਾਲ ਮੱਥੇ ਨੇਗੇ ਯਾਰ। ਤੁਸੀਂ ਫੁੱਦੂ ਬਣਾਈ ਜਾਂਦੇ ਹੋ ਵੀ ਐਂ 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 ਥੋੜ੍ਹਾ ਕੁਛ ਹੁੰਦਾ ਹੁੰਦਾ ਯਾਰ। ਇੱਕ ਨੇ ਆਹ ਇੱਕ ਨੇ ਗਾਲਾਂ ਕੱਢ ਕੇ ਮੈਨੂੰ ਵੀਡੀਓ ਪਾਈ ਸੀਗੀ, ਕਿਵੇਂ ਮਾਫੀਆ ਮੰਗ ਕੇ ਗਏ ਘਰੇ ਤੁਹਾਡੇ ਵਾਲਾ, ਤੈਨੂੰ ਪਤਾ ਹੁਣ ਘਰੇ ਤੁਹਾਡੇ ਇੱਕ ਇੱਥੇ ਮੈਂ ਵੀਡੀਓ ਨਹੀਂ ਉਹਦੀ ਪਾਈ। ਇੱਕ ਬੰਦਾ ਕਹਿੰਦਾ ਸੀ ਮੈਂ ਐਂ ਕਰ ਦੂੰ, ਮੈਂ ਘਰੇ ਬੈਠਾ ਰਿਹਾ ਕੱਲ ਆ ਕੇ ਇੱਥੇ ਐਂ ਕੰਨਾਂ ਨੂੰ ਐ ਐ ਐ ਡੰਡ ਬੈਠ ਕੇ ਕਢਾਈਆਂ ਨੇ, ਜਿਹੜਾ ਗਾਲਾਂ ਕੱਢ ਕੇ ਵੀਡੀਓ ਪਾਉਂਦਾ ਸੀਗਾ। ਤੁਸੀਂ ਸਾਨੂੰ ਉਹੀ ਸਮਝਦੇ ਹੋ ਯਾਰ?
ਇਸ ਕਰਕੇ ਤੁਸੀਂ ਸਾਡੀਆਂ ਮਾਵਾਂ ਦੇ ਪੁਤਲੇ ਫੂਕਣੇ ਯਾਰ। ਮੈਂ ਕਦੋਂ ਕਦੋਂ ਮੈਂ ਕ੍ਰਿਸਚੀਅਨ ਧਰਮ ਦੇ ਵਿਰੁੱਧ ਆ? ਮੈਂ ਪਖੰਡ ਦੇ ਵਿਰੁੱਧ ਹੈਗਾ? ਮੈਂ ਕਦੋਂ ਕ੍ਰਿਸਚੀਅਨ ਧਰਮ ਦੇ ਵਿਰੁੱਧ ਆ? ਮੈਂ ਪਖੰਡ ਦੇ ਵਿਰੁੱਧ ਹੈਗਾ? ਤੁਸੀਂ ਪਖੰਡ ਕਰਦੇ ਹੋ। ਤੁਸੀਂ ਯੀਸ਼ੂ ਦੀ ਕਿਹੜੀ ਸੋਚ ਤੇ ਚੱਲਣ ਵਾਲੇ ਬੰਦੇ ਹੋ? ਮੈਨੂੰ ਦੱਸੀ ਮੈਨੂੰ ਇੱਕ ਗੱਲ ਦਾ, ਤੁਸੀਂ ਕਿਹੜਾ ਯੀਸ਼ੂ ਦੀ ਸੋਚ ਤੇ ਚੱਲਦਾ? ਸੂਲੀ ਤੇ ਕਿਉਂ ਚੜਿਆ ਸੀਗਾ ਉਹ ਤੁਹਾਨੂੰ ਪਤਾ? ਤੁਸੀਂ ਪਖੰਡ ਕਰੀ ਜਾਂਦੇ ਹੋ, ਦੇ ਡਰਾਮੇ ਕਰੀ ਜਾਂਦੇ ਹੋ Punjab ਦੇ ਵਿੱਚ ਯਾਰ। ਕੀ ਤੁਹਾਡੇ ਪਿੱਛੇ ਯਾਰ? ਤੁਸੀਂ ਯਾਰ ਤੁਸੀਂ ਦੱਸੋ ਵੀ ਯੂਰਪ ਦੇ ਵਿੱਚ ਆਹ ਕੁਝ ਹੁੰਦਾ ਜਿਹੜਾ ਤੁਸੀਂ ਇੱਥੇ ਕੁਝ ਕਰੀ ਜਾਂਦੇ? ਯੂਰਪ ਦੇ ਵਿੱਚ ਇਹ ਪਖੰਡ ਹੁੰਦਾ? ਜਿਹੜੀਆਂ ਜਿੱਥੋਂ ਮੇਨ ਚਰਚਾਂ ਨੇ ਉੱਥੇ ਪਖੰਡ ਹੁੰਦਾ? ਮਾੜੀ ਤਾਂ ਅਕਲ ਨੂੰ ਹੱਥ ਮਾਰ ਲਓ ਯਾਰ। ਇਹ ਕੰਮ ਅਫਰੀਕਾ ਦੇ ਵਿੱਚ ਚੱਲਦਾ। ਅਫਰੀਕਾ ਦੇ ਵਿੱਚ ਗਰੀਬ ਲੋਕ ਨੇਗੇ, ਸਾਡੇ ਇੱਧਰ Punjab ਦੇ ਵਿੱਚ, ਸਾਡੇ ਭਾਰਤ 'ਚ ਗਰੀਬ ਲੋਕ ਨੇਗੇ। ਇਹ ਕੰਮ ਜਿਹੜਾ ਇਹ ਕੰਮ ਇਹਨਾਂ ਨੇ ਫੜਿਆ ਨਾ, ਇਹ ਅਫਰੀਕਾ ਦੇ ਵਿੱਚ ਚੱਲਣ ਵਾਲਾ ਕੰਮ ਹੈ। ਇਹ। ਇਹੀ ਕੰਮ ਇਹਨਾਂ ਨੇ ਇੱਥੇ ਚਲਾ ਲਿਆ। ਜਿਹੜੇ ਯੂਰਪ ਦੇ ਦੇਸ਼ ਅਮੀਰ ਨੇ ਕਿ ਜਿੱਥੇ ਮੇਨ ਚਰਚਾਂ ਨੇ, ਰੋਮ ਦੇ ਵਿੱਚ ਚਰਚਾਂ ਨੇ, ਜਰਮਨ ਦੇ ਵਿੱਚ ਚਰਚਾਂ ਨੇ, ਇਟਲੀ ਚਰਚਾਂ ਨੇਗੀਆਂ, ਠੀਕ ਆ, ਫਰਾਂਸ ਚਰਚਾਂ ਨੇ, ਉੱਥੇ ਇਹੋ ਜਿਹਾ ਕੁਝ ਹੈਗਾ? ਮੈਨੂੰ ਦੱਸ ਦਿਓ ਯਾਰ। ਇਹ ਸਿਰਫ ਉੱਥੇ ਇੱਕ ਇੱਕ ਚੱਲਦਾ ਅਫਰੀਕਾ ਦੇ ਵਿੱਚ ਕੰਮ ਚੱਲਦਾ, ਇੱਕ ਇੱਥੇ ਚੱਲਦਾ ਯਾਰ। ਇਹ ਚੀਜ਼ ਥੋੜ੍ਹਾ ਕੋਈ ਯੀਸ਼ੂ ਜੀ ਦਾ ਇੱਕ ਸੋਚ ਤੇ ਵੀ ਨਹੀਂ ਚੱਲ ਰਹੇ। ਤੇ ਇਸ ਕਰਕੇ ਮੈਂ Punjab ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਥੋੜਾ ਮੋਟਾ ਅਕਲ ਨੂੰ ਹੱਥ ਮਾਰੋ। ਆਪਣਾ ਦੇਸ਼, ਆਪਣਾ Punjab ਕਿੱਥੇ ਖੜਾ ਹੈ, ਠੀਕ ਹੈ? ਆਪਣੇ ਆਪਣੀਆਂ ਚੀਜ਼ਾਂ ਨੂੰ ਪਛਾਣੋ। ਇਹ ਲੋਕਾਂ ਦਾ ਐਡੇ ਜ਼ਿਆਦੇ ਪਖੰਡ ਇਹਨਾਂ ਦੇ ਵਿੱਚ ਇਹਨਾਂ ਨੇ Punjab 'ਚ ਵਾੜਤਾ ਕਿ ਯਾਰ ਸੱਚੀ ਯਾਰ ਇਹ ਖਤਮ ਹੋਣ ਵਾਲਾ ਨਹੀਂ ਹੈਗਾ। ਜੇ Punjab ਦੀ ਨੌਜਵਾਨੀ ਜਾਗੂਗੀ ਤਾਂ ਕੁਛ ਨਾ ਕੁਛ ਹੋ ਸਕਦਾ। ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਣਾ, ਮੈਂ ਨਾ ਕੱਲ ਜਾਂ ਪਰਸੋਂ ਨੂੰ ਹੁਣ ਜਲੰਧਰ ਦੇ ਵਿੱਚ ਮੇਰੇ ਕੱਲ ਦੇ ਜੇ ਪ੍ਰੋਗਰਾਮ ਨਾ ਹੋਏ ਹਨਾ, ਮੈਂ ਪਰਸੋਂ ਨੂੰ ਸ਼ਾਇਦ ਜਲੰਧਰ ਦਾ ਪ੍ਰੋਗਰਾਮ ਰੱਖਿਆ, ਇਹਨਾਂ ਨੂੰ ਸਮਾਰ ਕੇ ਮੈਂ ਘੜੀਸੂੰਗਾ ਹੁਣ।